ਸਤਿ ਸ਼੍ਰੀ ਅਕਾਲ ਜੀ, ਤੁਹਾਡਾ Harpreetpunjabi Vlogs ਤੇ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਹੈਗਾ ਜੀ ਦਿਨ ਸੋਮਵਾਰ ਦਾ, ਸੋਮਵਾਰ ਦੀ ਸ਼ਾਮ ਹੈ ਜੀ ਅੱਜ, ਤੇ ਮੈਂ ਚੱਲੀ ਅੱਜ ਬਹੁਤ ਦਿਨਾਂ ਬਾਅਦ ਯੋਗਾ। ਪੂਰੇ ਦਸ ਦਿਨ ਹੋ ਗਏ ਮੈਨੂੰ ਯੋਗਾ ਗਈ ਨੂੰ, ਛੁੱਟੀਆਂ ਚੱਲ ਰਹੀਆਂ ਤੀਆਂ, ਛੁੱਟੀਆਂ ਕਰ ਲਈਆਂ ਤੇ ਮਤਲਬ ਕਿ ਪਹਿਲੇ ਪ੍ਰੋਗਰਾਮ ਸੀਗਾ ਪਿੰਡ, ਉਹਦੇ ਕਰਕੇ, ਉਸ ਤੋਂ ਬਾਅਦ ਫਿਰ ਮੇਰੇ ਦੀਦੀ ਆਏ ਹੋਏ ਸੀਗੇ ਰਹਿਣ ਵਾਸਤੇ, ਉਹਦੇ ਕਰਕੇ ਫਿਰ ਮੈਂ ਯੋਗਾ ਨਹੀਂ ਗਈ ਪੂਰੇ ਦਸ ਦਿਨ। ਅੱਜ ਦਸ ਦਿਨ ਬਾਅਦ ਜਾ ਰਹੀ ਹਾਂ। ਮਤਲਬ ਕਿ ਜੇ ਛੁੱਟੀਆਂ ਕਰ ਲੈਂਦੇ ਤਾਂ ਸਕੂਲ ਤੇ ਛੁੱਟੀਆਂ ਕਰ ਲੈਂਦੇ, ਉਹਦੇ ਬਾਅਦ ਦਿਲ ਜਿਹਾ ਨਹੀਂ ਕਰਦਾ, ਉੱਦਾਂ ਦਾ ਮਨ ਜਿਹਾ ਹੋਇਆ ਵਾ ਇਹ। ਪਰ ਐਕਸਾਈਟਮੈਂਟ ਤਾਂ ਹੈਗੀ ਹੈ ਕਿਉਂਕਿ ਮੈਨੂੰ ਆਦਤ ਜਿਹੀ ਬਣ ਚੁੱਕੀ ਤੀ ਬਹੁਤ ਸੋਹਣੀ ਯੋਗੇ ਦੀ, ਤੇ ਹੁਣ ਛੁੱਟੀਆਂ ਕਰਕੇ ਨਾ ਮੈਂ ਲੇਜ਼ੀ ਜਿਹੀ ਹੋ ਗਈ। ਅਸੀਂ ਕਹੀ ਜਾਂਦੇ ਵੀ ਅਸੀਂ ਘਰ ਯੋਗ ਕਰ ਲੂੰਗੇ, ਪਰ ਬਿਲਕੁਲ ਵੀ ਜੀ ਘਰ ਯੋਗ ਨਹੀਂ ਹੁੰਦਾ। ਇੱਕ ਜਿਹੜਾ ਪ੍ਰੋਪਰ ਮਾਹੌਲ ਹੁੰਦਾ ਨਾ ਕਿਸੇ ਚੀਜ਼ ਦਾ ਬਣਿਆ ਵਾ, ਉੱਥੇ ਜੋ ਆਪਾਂ ਯੋਗ ਕਰਦੇ ਆ ਉਹ ਅਲੱਗ ਹੀ ਹੁੰਦਾ ਹੈ। ਵੈਸੇ ਚਲੋ ਜਿਹੜੇ ਨੇ ਕਰਨਾ ਘਰ ਵੀ ਕਰ ਸਕਦੇ ਆ, ਕਰ ਲੈਂਦੇ ਹੋਣੇ ਮਤਲਬ ਕਿ, ਪਰ ਮੇਰੇ ਤੋਂ ਤਾਂ ਹੋਇਆ ਨਹੀਂ ਜੀ। ਪੂਰੇ ਦਸ ਦਿਨ ਰਹੀ ਹਾਂ ਮੈਂ ਘਰ, ਬਿਲਕੁਲ ਵੀ ਟਾਈਮ ਨਹੀਂ ਕੱਢਿਆ ਗਿਆ। ਜਿਹੜਾ ਟਾਈਮ ਹੁੰਦਾ ਸੀਗਾ ਉਹਦੇ 'ਚ ਰੈਸਟ ਕਰਨ ਲੱਗ ਜਾਂਦੀ ਸੀ, ਪਰ ਯੋਗ ਲਈ ਟਾਈਮ ਨਹੀਂ ਕੱਢਿਆ। ਪਰ ਉੱਥੇ ਬਹਾਨੇ ਨਾਲ ਜਿਹੜੇ ਦੋ ਘੰਟੇ ਲੱਗ ਜਾਂਦੇ ਨਾ, ਉਹ ਮੇਰੇ ਪ੍ਰੋਪਰ ਉਹੀ ਮੈਨੂੰ ਫਾਇਦੇ ਦੇ ਲੱਗਦੇ ਆ ਪੂਰੇ ਦਿਨ 'ਚੋਂ। ਇਸ ਕਰਕੇ ਜੀ ਮੈਂ ਤਾਂ ਅੱਜ ਜਾ ਰਹੀ ਹਾਂ ਕਲਾਸ। ਗੁੱਡ ਮਾਰਨਿੰਗ ਜੀ, ਸਵੇਰ ਦਾ ਟਾਈਮ ਹੈ ਤੇ ਅੱਜ ਮੈਂ ਵੀ ਸਾਵਰਾ ਨਾਲ ਆਈ ਹਾਂ ਸੈਰ ਤੇ। ਧੁੱਪ ਹੋ ਗਈ ਵੈਸੇ, ਕਿਉਂਕਿ ਘਰ ਦਾ ਸਾਰਾ ਕੰਮ ਕੰਪਲੀਟ ਕਰਨ ਤੋਂ ਬਾਅਦ ਹੀ ਆਈ ਆ ਮੈਂ। ਮੈਂ ਸਬਜ਼ੀ ਬਣਾਉਣੀ ਸੀਗੀ, ਖਾਣਾ ਬਣਾਉਣਾ ਤਾਂ ਸਾਰਾ ਬ੍ਰੇਕਫਾਸਟ, ਲੰਚ, ਟਿਫਨ, ਜਾਣੀ ਕਿ ਸਾਰਾ ਕੁਛ ਕਰਕੇ ਪੂਰੇ ਅੱਠ ਵਜੇ ਅਸੀਂ ਆ ਚੁੱਕੇ ਅੱਜ ਲੇਟ ਹੈ ਵੈਸੇ। ਜਿੰਮੀ ਨੂੰ ਬਹੁਤ ਖੁਸ਼ੀ ਹੁੰਦੀ ਆ, ਭੱਜਿਆ ਜਾਂਦਾ ਹੁੰਦਾ ਨਾ, ਇੰਨਾ ਮਜ਼ਾ ਆਉਂਦਾ ਦੇਖ ਕੇ। ਇੰਨਾ ਸਕੂਨ ਹੈ ਬਾਈ ਉਰੇ ਤਾਂ, ਬਹੁਤ ਜ਼ਿਆਦਾ ਸਕੂਨ ਹੈ ਹੈੱਡ ਦੇ ਕੰਢੇ ਕੰਢੇ ਬਹੁਤ ਜ਼ਿਆਦਾ। ਪਾਣੀ ਘਟਿਆ ਹੋਇਆ ਪਰ ਉਰੇ ਥੋੜ੍ਹਾ ਜਿਹਾ ਪਾਣੀ ਘੱਟ। ਕੀਸ਼ੂ ਵੀ ਆਇਆ ਸਾਡੇ ਨਾਲ, ਕੀਸ਼ੂ, ਮੈਂ, ਇਹਦੇ ਪਾਪਾ, ਜਿੰਮੀ, ਚਾਰੇ ਜਾਣੇ ਆਏ ਆ। ਨਵੂ ਨਹੀਂ ਆਈ ਹੈਗੀ, ਨਵੂ ਕਹਿੰਦੀ ਮੈਂ ਅੱਜ ਨਹੀਂ ਜਾਣਾ, ਮੈਂ ਕੱਲ੍ਹ ਜਾ ਆਈ ਤੀ। ਮਾਇਰਾ ਨੂੰ ਮਿਸ ਕਰ ਰਹੀ ਹੋਣੀ ਮਾਇਆ ਇਹਨਾਂ ਚੀਜ਼ਾਂ ਨੂੰ, ਘੁੰਮਣ ਫਿਰਨ ਆਉਂਦੀ ਸੀਗੀ ਆਪਣੇ ਮਾਮੂ ਨਾਲ ਡੇਲੀ। ਦੇਖ ਕੁਦਰਤ ਹੈ ਬਾਈ ਇਹ, ਕੁਦਰਤ ਮੂਹਰੇ ਬੰਦਾ ਕੁਛ ਨਹੀਂ ਹੈਗਾ। ਇਹ ਕਾਫੀ ਜ਼ਿਆਦਾ ਪੰਛੀ ਉੜ ਰਹੇ ਤੇ ਨਾ ਸਵੇਰੇ ਸਵੇਰੇ, ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਤਾ। ਦੇਖੋ ਕਿੰਨੇ ਅੱਜ ਕੱਲ੍ਹ ਨਾ ਪ੍ਰਵਾਸੀ ਪੰਛੀ ਵੀ ਆ ਗਏ ਵੇ ਸਾਡੇ।
ਓਕੇ।
ਜੀ। ਦੁਪਹਿਰ ਦੇ ਦੋ ਵੱਜ ਚੁੱਕੇ ਆ ਜੀ ਤੇ ਅਸੀਂ ਹੁਣੇ ਖਾਣਾ ਖਾ ਕੇ ਹਟੇ ਆ। ਮੈਂ ਸਾਰਾ ਕੰਮ ਕੁਮ ਨਿਬੇੜ ਕੇ ਪੈ ਗਈ ਸੀਗੀ, ਪਤਾ ਨਹੀਂ ਕਿਆ ਨੀਂਦ ਚੜ ਗਈ ਆ। ਨਬੂ ਨੇ ਅੱਜ ਮੇਰੇ ਮਹਿੰਦੀ ਲਾਤੀ, ਫੇਰ ਵਧੀਆ ਚੜ ਗਈ। ਮੈਂ ਨਾਲੇ ਇੱਕ ਮਿੰਟ ਨਾ, ਇੱਕ ਦੋ ਮਿੰਟ ਚ ਤਾਰਤੀ ਤੀ, ਫਿਰ ਵੀ ਵਧੀਆ ਲੱਗਦੀ, ਪਰ ਮੈਨੂੰ ਵੀ ਵਧੀਆ ਲੱਗਦੀ ਆ ਨਹੀਂ ਇੱਕ ਮਹਿੰਦੀ ਲੱਗੀ ਹੋਈ ਜ਼ਿਆਦਾ ਨਹੀਂ। ਤੇ ਕੀਸ਼ੂ ਵਿਚਾਰਾ ਅੱਜ ਟਿਊਸ਼ਨ ਨੂੰ ਜਾਣਾ ਤਾਂ ਸਰ ਨੇ ਦਿੱਤਾ ਟਾਈਮ ਚਾਰ ਵਜੇ ਦਾ, ਕੀਸ਼ੂ ਦਸ ਵਜੇ ਦਾ ਤਿਆਰ ਹੋਇਆ ਵਾ। ਉਹਨਾਂ ਨੇ ਲਿਖਿਆ ਵੀ ਦਸਵੀਂ ਦੀ ਟਿਊਸ਼ਨ ਸਟਾਰਟ ਹੋ ਗਈ।
ਸਮਝ ਕੇ ਦਸ ਵਜੇ ਹੈ।
ਕੀਸ਼ੂ ਹਲੇ ਵਿਚਾਰਾ ਸਮਝਿਆ ਨਹੀਂ ਤਾਂ ਵੀ ਉਹ ਅੱਜ ਦਸਵੀਂ 'ਚ ਹੋ ਚੁੱਕਿਆ ਹੈ ਤੇ ਚਾਰ ਵਜੇ ਟਿਊਸ਼ਨ ਹੈ ਉਹਦੀ। ਸਵੇਰ ਦਾ ਪੱਗ ਬੰਨੀ ਬੈਠਾ, ਹੁਣ ਚਾਰ ਵਜੇ ਟਿਊਸ਼ਨ ਨੂੰ ਜਾਊਂਗਾ। ਤੇ ਹੁਣ ਅਸੀਂ ਪੀਉਂਗੇ ਜੀ ਚਾਹ ਸ਼ਾਮ ਦੇ ਟਾਈਮ, ਸਾਢੇ ਕੁ ਤਿੰਨ ਜਾਂ ਚਾਰ ਵਜੇ ਬਣਾਉਂਗੇ ਚਾਹ।
ਮੈਨੂੰ।
ਸ਼ਾਮ ਦਾ ਟਾਈਮ ਹੈ ਜੀ, ਦੇਖੋ ਸਾਡੀ ਨਬੂ ਐਨ ਗੋਲ ਗੋਲ ਰੋਟੀਆਂ ਬਣਾ ਰਹੀ ਹੈ। ਇਹਦਾ ਜਿਹੜਾ ਆਟਾ ਹੈ ਉਹ ਵੀ ਨਬੂ ਨੇ ਗੁੰਨਿਆ ਤਾਂ, ਤੇ ਹੁਣ ਬਣਾ ਰਹੀ ਹੈ ਜੀ ਫੁਲਕੇ, ਇਹਦੇ ਪਾਪਾ ਖਾ ਰਹੇ ਆ ਨਾਲ ਦੀ ਨਾਲ। ਬਹੁਤ ਵਧੀਆ ਫੁਲਕੇ ਬਣਾਉਣ ਲੱਗੀ ਨਬੂ। ਦੇਖਿਓ ਇਹ ਰਾੜੂੰਗੀ, ਦੇਖਦੇ ਫੁੱਲਦਾ ਏ। ਸਾਡੇ ਮੰਮੀ ਕਹਿੰਦੇ ਹੁੰਦੇ ਸੀਗੇ ਵੀ ਜੇ ਨਾ ਫੁਲਕਾ ਤੁਹਾਡਾ ਫੁੱਲ ਜਵੇ, ਮਤਲਬ ਕਿ ਰੋਟੀ ਤੁਹਾਡੀ ਫੁੱਲਦੀ ਹੈ, ਤਾਂ ਸਮਝ ਲਓ ਤੁਸੀਂ ਪਰਫੈਕਟ ਰੋਟੀ ਬਣਾ ਰਹੇ ਆ, ਵੀ ਪ੍ਰੋਪਰ ਬੇਲ ਰਹੇ ਆ, ਨਹੀਂ ਵੀ ਠੀਕ ਨਹੀਂ ਆ। ਦੇਖ ਨਬੂ ਤਾਂ ਲੈ ਪਾਈ ਫੁੱਲ ਗਈ ਕਿ ਨਾ ਕੁੜੀ ਦੀ ਰੋਟੀ।
ਅੱਜ ਦੇ ਵਲੋਗ ਵਿੱਚ ਇੰਨਾ ਹੀ, ਮਿਲਦੇ ਕਿਸੇ ਹੋਰ ਵਲੋਗ ਨਾਲ। Bye bye.